ਦੋਸਤੋ, ਅੱਜ Punjab news ਦੀ ਟੀਮ ਪਹੁੰਚੀ ਹੈਗੀ ਹਰਿਆਣਾ ਸ਼ਾਮ ਚੌਰਾਸੀ ਰੋਡ ਤੇ, ਜਿੱਥੇ ਹਰਿਆਣਾ ਨਗਰ ਕੌਂਸਲ ਵੱਲੋਂ ਇੱਕ ਡੰਪ ਲਈ ਜਗ੍ਹਾ ਬਣਾਈ ਹੋਈ ਹੈ, ਜਿੱਥੇ ਗੰਦਗੀ ਦੇ ਅੰਬਾਰ ਲੱਗੇ ਹੋਏ ਆ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹੈਗਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਹਲਕਾ ਸ਼ਾਮ ਚੌਰਾਸੀ ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਵੱਲੋਂ ਇਸ ਜਗ੍ਹਾ ਤੇ ਇਸ ਕੂੜੇ ਨੂੰ ਲੈ ਕੇ, ਗੰਦਗੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਸ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇਸ ਜਗ੍ਹਾ ਤੋਂ ਮੱਛਰ, ਮਲੇਰੀਆ, ਹੋਰ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਫੈਲਦੀਆਂ। ਪਰ ਉਹਨਾਂ ਦੀ ਆਪਣੀ ਸਰਕਾਰ ਆਉਣ ਤੇ ਅੱਜ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਚੁੱਕਾ ਹੈ, ਪਰ ਅੱਜ ਵੀ ਸਮੱਸਿਆ ਉੱਥੇ ਦੀ ਉੱਥੇ ਹੈ। Punjab news ਦੀ ਟੀਮ ਤੁਹਾਨੂੰ ਇਹ ਵੀ ਦਿਖਾਵੇਗੀ ਕਿ ਉਸ ਵੇਲੇ ਡਾਕਟਰ ਰਵਜੋਤ ਵੱਲੋਂ ਆਪਣੇ ਹਰਿਆਣੇ ਦੇ ਸਮਰਥਕਾਂ ਦੇ ਨਾਲ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਤਾਂ ਹਰਿਆਣੇ ਦੇ ਕਈ ਵਿਅਕਤੀ ਉਹਨਾਂ ਦੇ ਨਾਲ ਸੀ, ਪਰ ਇਸ ਗੰਦਗੀ ਨੂੰ ਹਟਾਉਣ ਵਾਸਤੇ ਅੱਜ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ। ਪਰ ਉਸ ਸਮੇਂ ਹ- ਹਰਿਆਣੇ ਦੇ ਕਈ ਲੋਕ ਵੋਟਾਂ ਦੀ ਖਾਤਰ ਇਹਨਾਂ ਦੇ ਨਾਲ ਸੀ, ਪਰ ਅੱਜ ਉਹਨਾਂ ਵਿੱਚੋਂ ਕੋਈ ਵੀ ਸ਼ਖਸ ਇੱਥੇ ਦਿਖਾਈ ਨਹੀਂ ਦੇ ਰਿਹਾ। ਸੋ ਦੱਸ ਦਈਏ ਕਿ ਇਸ ਪਾਰਕ ਦੇ ਨਾਲ, ਇਸ ਗੰਦਗੀ ਦੇ ਨਾਲ ਇੱਕ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਖੇਡਣ ਲਈ ਪਾਰਕ ਵੀ ਬਣੀ ਹੋਈ ਆ, ਤੇ ਇਹਦੇ ਦੂਜੇ ਹੱਥ ਇੱਕ ਡੀਏਵੀ ਸਕੂਲ ਹੈ, ਜਿੱਥੇ ਛੋਟੇ ਛੋਟੇ ਬੱਚੇ ਤੇ ਲੋਕੀ ਆਪਣੇ ਕੰਮਾਂ ਕਾਰਾਂ ਤੇ ਇਸ ਗੰਦਗੀ ਤੋਂ ਹੋ ਕੇ ਗੁਜ਼ਰਦੇ ਆ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਤੇ ਹਲਕਾ ਵਿਧਾਇਕ ਨੇ ਵੀ ਇਸ ਉਸ ਸਮੇਂ ਇਸ ਮੱਛਰਦਾਨੀਆਂ ਲਗਾ ਕੇ, ਆਕਸੀਜਨ ਸਿਲੰਡਰ ਲਗਾ ਕੇ ਇਸ ਦਾ ਸਖਤ ਵਿਰੋਧ ਕੀਤਾ ਸੀ, ਪਰ ਅੱਜ ਉਹਨਾਂ ਕੋਲ ਮਹਿਕਮਾ ਵੀ ਇਹੀ ਹੋਣ ਦੇ ਬਾਵਜੂਦ ਵੀ ਨਗਰ ਕੌਂਸਲ ਆਪਣੇ ਹਲਕੇ ਦੇ ਵਿੱਚ ਗੰਦਗੀ ਫੈਲ ਰਹੀ ਆ, ਪਰ ਉਹਨਾਂ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਜਾਂ ਤਾਂ ਫਿਰ ਹੁਣ ਇੰਜ ਲੱਗਦਾ ਹੈ ਕਿ ਜਿਵੇਂ ਜ- ਇਸੇ ਜਿਹੜੀਆਂ ਇਸ ਕੂੜੇ ਤੋਂ ਬਿਮਾਰੀਆਂ ਫੈਲਦੀਆਂ ਉਹ ਬੰਦ ਹੋ ਗਈਆਂ, ਕਿ ਜਦੋਂ ਡਾਕਟਰ ਸਾਹਿਬ ਨੇ ਵਿਰੋਧ ਕੀਤਾ ਸੀਗਾ ਉਦੋਂ ਇਹ ਬਿਮਾਰੀਆਂ ਸੀਗੀਆਂ, ਪਰ ਹੁਣ ਉਹਨਾਂ ਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਸੋ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਹਾਂ, ਜਿਹਦੇ ਵਿੱਚ ਡਾਕਟਰ ਰਵਜੋਤ ਸਿੰਘ ਵੱਲੋਂ ਆਪਣੇ ਸਮਰਥਕਾਂ ਨੂੰ ਲੈ ਕੇ ਇੱਥੇ ਕੂੜੇ ਦੀ ਗੰਦਗੀ ਨੂੰ ਲੈ ਕੇ ਵਿਰੋਧ ਕੀਤਾ ਸੀਗਾ।
ਇੱਕ ਪੁਰਾਣੀ ਕਹਾਵਤ ਆ, ਫੇਮਸ ਸੇਇੰਗ ਹੈਗੀ, "Prevention is better than cure." ਇਲਾਜ ਤੋਂ ਉਹਦਾ ਰ- ਬਿਮਾਰੀ ਦਾ ਰੋਕਥਾਮ ਅਸੀਂ ਕਰ ਲਈ ਤੇ ਇਸ ਇਲਾਜ ਤੋਂ ਅਸੀਂ ਬਚ ਜਾਵਾਂਗੇ। ਪਰ ਮੈਨੂੰ ਲੱਗਦਾ ਜੀ ਕੈਪਟਨ ਸਰਕਾਰ ਨੂੰ ਇਸ ਕਹਾਵਤ ਤੋਂ ਬਿਲਕੁਲ ਵੀ ਇੱਕ ਨਿੱਕੇ ਪੈਸੇ ਯਕੀਨ ਨਹੀਂ ਹੈਗਾ। ਤੇ ਅੱਜ ਅਸੀਂ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਹਲਕਾ ਸ਼ਾਮ ਚੌਰਾਸੀ ਹਿਰਾਨੀ ਕਸਬੇ ਅਸੀਂ ਪਹੁੰਚੇ ਹਾਂ। ਤੁਹਾਨੂੰ ਅਸੀਂ ਦੱਸਣਾ ਚਾਹੁੰਦੇ, ਦਿਖਾਣਾ ਚਾਹੁੰਦੇ ਕਿ ਸਫਾਈ ਦੇ ਮਾਇਨੇ ਕੈਪਟਨ ਸਰਕਾਰ ਅੱਗੇ ਕੀ ਨੇ। ਆਓ ਨੀਚੇ ਇੱਧਰ ਆ ਜਾਓ। ਇਹ ਅਸੀਂ ਜਿਹੜੀ ਸੜਕ ਹੈਗੀ ਆ, ਇਹ ਹਰਿਆਣੇ ਤੋਂ ਬੁੱਲੋਵਾਲ ਨੂੰ ਜਾਂਦੀ ਆ, ਤੇ ਸੜਕੇ ਨੂੰ ਜਾਂਦੀ ਸ਼ਾਮ ਚੌਰਾਸੀ ਨੂੰ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹ ਕਿੰਨਾ ਇੱਥੇ ਕੂੜੇ ਦਾ ਡੰਪ ਹੋਇਆ, ਕੂੜੇ ਦਾ ਢੇਰ ਲੱਗੇ ਹੋਏ ਨੇ। ਇਹ ਇੱਕ ਮੇਨ ਰੋਡ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅ, ਸ਼ਾਮ ਚੁਰਾਸੀ ਨੂੰ ਜਾਂਦੀ ਆ। ਕਈ ਵਾਰ ਇੱਥੇ ਲੋਕਲ ਜਨਤਾ ਨੇ ਜਿਹੜੇ ਕਮੇਟੀ ਦੇ ਪ੍ਰਧਾਨ ਉਹਨਾਂ ਨੂੰ ਮਿਲੇ, ਉਹਨਾਂ ਨੂੰ ਪੱਤਰ ਵੀ ਲਿਖਿਆ, ਐਮਐਲਏ ਸਾਹਿਬ ਨੂੰ ਵੀ ਮਿਲੇ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਪਰ ਕੀ ਹੁੰਦਾ ਕਿ ਜਦੋਂ ਢੇਰ ਲੱਗ ਜਾਂਦਾ ਆ, ਜੇਸੀਬੀ ਲਿਆ ਕੇ ਇਸ ਢੇਰ ਨੂੰ ਪਿੱਛੇ ਕਰ ਦਿੰਦੇ ਨੇ ਤੇ ਆਹ ਮੋਹਰੇ ਰਸਤਾ ਸਾਫ਼ ਹੋ ਜਾਂਦਾ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਪਿਛਲੇ ਪਾਸੇ ਇੱਕ ਪਲੇਗਰਾਉਂਡ ਹੈਗੀ ਆ ਤੇ ਨਾਲ ਇੱਕ ਡੀਏਵੀ ਸਕੂਲ ਹੈਗਾ, ਜਿੱਥੇ ਛੇ ਸੌ ਅੱਠ ਸੌ ਬੱਚਾ ਪੜ੍ਹਦਾ ਆ। ਹਾਲਾਂਕਿ ਹਜੇ ਸਕੂਲ ਬੰਦ ਨੇ ਕੋਵਿਡ ਕਰਕੇ, ਪਰ ਜਦੋਂ ਸਕੂਲ ਖੁੱਲਣਗੇ ਜਾਂ ਆਉਣ ਵਾਲੇ ਸਮੇਂ 'ਚ ਹੋਰ ਕੁਝ ਹਫ਼ਤਿਆਂ ਬਾਅਦ, ਮਹੀਨੇ ਬਾਅਦ ਬਰਸਾਤ ਸ਼ੁਰੂ ਹੋ ਗਈ, ਮੈਂ ਸਮਝਦਾ ਕਿ ਜਿੱਦਾਂ ਪਿਛਲੀ ਵਾਰ ਇੰਨੇ ਮਾੜੇ ਹਾਲਾਤ ਹੋ ਗਏ, ਇੰਨੀ ਸ- ਸਿਹਤ ਸਹੂਲਤਾਂ ਖਰਾਬ ਹੋ ਗਈਆਂ, ਹੈਜ਼ਾ ਫੈਲ ਗਿਆ, ਡਾਇਰੀਆ ਹੋ ਗਿਆ, ਮਲੇਰੀਆ ਹੋ ਗਿਆ, ਡੇਂਗੂ ਦੇ ਕੇਸ ਇੱਥੋਂ ਕਾਫੀ ਹਰਿਆਣੇ ਤੋਂ ਇੱਥੋਂ ਆਏ ਆ। ਤੇ ਇਹੀ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਮਹੀਨਿਆਂ 'ਚ ਇਹੀ ਹਾਲਾਤ ਹੋਣਗੇ। ਹਜੇ ਤਾਂ ਫਿਰ ਵੀ ਹਜੇ ਬਰਸਾਤ ਨਹੀਂ ਹੋਈ, ਇੰਨਾ ਇੱਥੇ ਖਲਾਰਾ ਪਿਆ, ਇੰਨਾ ਗੰਦ ਪਿਆ ਹੋਇਆ ਤੇ ਨਾਲ ਹੀ ਇੱਥੇ ਚੋਅ ਵਗਦਾ ਆ। ਇਹੀ ਘਰ ਬਰਸਾਤ ਅ, ਅ, ਇਹੀ ਗੰਦ ਜਿਹੜਾ ਹੈਗਾ ਆ, ਬਰਸਾਤਾਂ ਦੇ ਦੌਰਾਨ ਇਹ ਲੋਕਾਂ ਦੇ ਘਰਾਂ 'ਚ ਵੜਨਾ ਹੈਗਾ। ਇਹੀ ਬਿਮਾਰੀ ਦਾ ਘਰ ਲੋਕਾਂ ਦੇ ਘਰਾਂ 'ਚ ਪਹੁੰਚਣੀ ਹੈਗੀ ਆ। ਇੰਨਾ ਅ, ਮੱਛਰ ਆ ਇੱਥੇ, ਇੰਨੀ ਮੱਖੀ ਆ ਤੇ ਮਲੇਰੀਆ, ਡੇਂਗੂ ਤਾਂ ਮੈਂ ਸਮਝਦਾ ਕਿ ਇਹ ਉਹਦਾ ਘਰ ਹੀ ਬਣ ਚੁੱਕਿਆ ਆ। ਤੇ ਜਿਹੜੀ ਸਕਿਨ ਦੀ ਬਿਮਾਰੀ ਹੋਣੀ ਆ, ਉੱਥੋਂ ਵੀ, ਉਹ ਵੀ ਇੱਥੋਂ ਹੀ ਫੈਲਣੀ ਆ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੂਰੇ ਦੇ ਪੂਰੇ ਇੱਥੇ ਢੇਰ ਲੱਗੇ ਹੋਏ ਨੇ, ਇੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਹਵਾ ਵੀ ਇੰਨੀ ਪ੍ਰਦੂਸ਼ਿਤ ਹੋ ਚੁੱਕੀ ਹੈ ਕਿ ਅੱਜ ਅਸੀਂ ਇਸ ਪੁਆਇੰਟ ਤੇ, ਇਸ ਜਗ੍ਹਾ ਤੇ ਖੜੇ ਹੋ ਕੇ ਅੱਜ ਅਸੀਂ ਸਿੰਬਲ ਪ੍ਰੋਟੈਸਟ ਕਰ ਰਹੇ ਹਾਂ, ਸਿੰਬੋਲਿਕ ਪ੍ਰੋਟੈਸਟ ਕਰ ਰਹੇ ਹਾਂ ਆਮ ਆਦਮੀ ਪਾਰਟੀ ਵੱਲੋਂ। ਇੱਥੇ ਅਸੀਂ ਲਾਈਆਂ ਹੋਈਆਂ ਚਾਨਣੀਆਂ ਲਾਈਆਂ ਹੋਈਆਂ, ਇੱਥੇ ਮੱਛਰਦਾਨੀ ਲਾਈਆਂ ਹੋਈਆਂ। ਜੇ ਇੱਥੇ ਕੋਈ ਇਹਦਾ ਕੋਈ ਹੱਲ ਨਾ ਕੀਤਾ ਗਿਆ ਜਾਂ ਇਹਦਾ ਕੋਈ ਸੁਧਾਰ ਨਾ ਕੀਤਾ ਗਿਆ, ਮੈਨੂੰ ਲੱਗਦਾ ਕਿ ਇਹ ਮੱਛਰਦਾਨੀ ਦੀ ਡਿਮਾਂਡ ਵੱਧ ਜਾਣੀ ਆ। ਤੇ ਹੋ ਸਕਦਾ ਕਿ ਜਿਵੇਂ ਕਰੋਨਾ ਦੀ ਮਹਾਮਾਰੀ ਚੱਲ ਰਹੀ ਆ, ਆਕਸੀਜਨ ਦੀ ਪਹਿਲੀ ਘਾਟ ਹੈਗੀ ਆ, ਵਾਤਾਵਰਨ ਇੰਨਾ ਪ੍ਰਦੂਸ਼ਿਤ ਹੋ ਜਾਣਾ ਆ ਕਿ ਆਕਸੀਜਨ ਦੀ ਵੀ ਇੱਥੇ ਘਾਟ ਆਉਣੀ ਸ਼ੁਰੂ ਹੋ ਜਾਣੀ ਆ। ਇਹਦੇ ਸੰਬੰਧ ਵਿੱਚ ਅਸਾਂ ਜੀ ਆਮ ਆਦਮੀ ਪਾਰਟੀ ਵੱਲੋਂ, ਹਲਕਾ ਸ਼ਾਮ ਚੁਰਾਸੀ ਵੱਲੋਂ ਅਸੀਂ ਇੱਕ ਸਿੰਬੋਲਿਕ ਪ੍ਰੋਟੈਸਟ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਚਾਨਣੀ ਲਾਈਆਂ ਹੋਈਆਂ, ਸਿਲੰਡਰ ਦੇ ਵੀ ਪਏ ਹੋਏ ਆਕਸੀਜਨ ਦੇ। ਅਸੀਂ ਜਿਹੜੀ ਗੂੰਗੀ ਸਰਕਾਰ ਜਾਂ ਬੋਲੀ ਸਰਕਾਰ ਜਾਂ ਅੰਨ੍ਹੀ ਸਰਕਾਰ ਹੈਗੀ, ਉਹਨੂੰ ਅਸੀਂ ਜਗਾਉਣਾ ਚਾਹੁੰਦੇ, ਇਹ ਸੰਦੇਸ਼ ਦੇਣਾ ਚਾਹੁੰਦੇ, ਜਲਦ ਤੋਂ ਜਲਦ ਇਹਦਾ ਤੁਸੀਂ ਜੇਸੀਬੀ ਨਹੀਂ ਸਾਨੂੰ ਚਾਹੀਦੀ, ਸਾਫ਼ ਸਫਾਈ ਨਹੀਂ ਚਾਹੀਦੀ ਸਾਨੂੰ, ਇਹਦਾ ਸਾਨੂੰ ਪੱਕਾ ਹੱਲ ਚਾਹੀਦਾ, ਕੋਈ ਨਾ ਕੋਈ ਟ੍ਰੀਟਮੈਂਟ ਪਲਾਂਟ ਚਾਹੀਦਾ। ਇਹ ਨਹੀਂ ਕਿ ਹਫ਼ਤੇ ਬਾਅਦ ਕੂੜਾ ਇਕੱਠਾ ਹੁੰਦਾ, ਜੇਸੀਬੀ ਲੈ ਕੇ ਤੁਸੀਂ ਪਿੱਛੇ ਨੂੰ ਧੱਕ ਦਿਓ, ਸਾਰਾ ਪਿੱਛੇ ਲੁਕੋ ਦਿਓ। ਤੇ ਅਸੀਂ ਇਹਦਾ ਸਾਰੇ ਅੱਜ ਹਲਕਾ ਨਿਵਾਸੀ, ਹਰਿਆਣਾ ਦੇ ਵਾਸੀ ਖੜੇ ਨੇ ਇੱਥੇ, ਉਹ ਇਹੀ ਮੰਗ ਕਰਦੇ ਨੇ ਸਾਡੇ ਸਰਕਾਰ ਵੱਲੋਂ ਤੇ ਸਾਡੇ ਜਿਹੜੇ ਮੌਜੂਦਾ ਐਮਐਲਏ ਜਾਂ ਕਮੇਟੀ ਦੇ ਪ੍ਰਧਾਨ ਹੈਗੇ ਕਿ ਇਹਦਾ ਜ਼ਰੂਰ ਜਲਦ ਤੋਂ ਜਲਦ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਵੇਂ ਕਿ ਟ੍ਰੀਟ ਪਲਾਂਟ ਟ੍ਰੀਟਮੈਂਟ ਪਲਾਂਟ ਲਾਇਆ ਜਾਵੇ। ਇਹੀ ਅਸੀਂ ਗੁਜ਼ਾਰਿਸ਼ ਲੈ ਕੇ, ਇਹੀ ਸੁਨੇਹਾ ਲੈ ਕੇ ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਤੇ ਜਿਹੜੀ ਸਮਾਰਟ ਸਿਟੀ ਦੀ ਗੱਲ ਕਰਦੇ, ਮੈਂ ਸਮਝਦਾ ਕਿ ਆਹ ਆਹ ਸਮਾਰਟ ਸਿਟੀ ਦਾ ਸਾਡਾ ਸਾਡੇ ਸਾਹਮਣੇ ਜਿੰਦਾ ਜਾਗਦਾ ਪ੍ਰੂਫ ਹੈਗਾ ਕਿ ਇਹੋ ਜਿਹੀ ਸਮਾਰਟ ਸਿਟੀ ਅਸੀਂ ਆਪਾਂ ਇਹਨਾਂ ਕੋਲ ਉਮੀਦ ਰੱਖਦੇ ਹਾਂ। ਤੁਹਾਡਾ ਸਾਰਿਆਂ ਦਾ ਮੈਨੂੰ ਸਮਾਂ ਦੇਣ ਲਈ, ਫੇਸਬੁੱਕ ਤੇ ਲਾਈਵ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਰਵਜੋਤ ਸਿੰਘ ਜਿੰਦਾਬਾਦ, ਡਾਕਟਰ ਰਵਜੋਤ ਸਿੰਘ ਜਿੰਦਾਬਾਦ।
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਦੇ ਨਾਲ ਲੱਗਦਾ ਜਿਹੜਾ ਡੀਏਵੀ ਸਕੂਲ ਵੀ ਦਿਖਾ ਦਿੱਤਾ ਜਾਵੇ ਤੇ ਇੱਥੇ ਜਿਹੜੀ ਗੰਦਗੀ ਹੈਗੀ ਆ ਉਹ ਵੀ ਦਿਖਾ ਦਿੱਤੀ ਜਾਵੇ ਕਿ ਲੋਕ ਮਜਬੂਰ ਹੋ ਕੇ ਇੱਥੋਂ ਦੀ ਲੰਘਦੇ ਆ। ਜੇਕਰ ਇੱਥੇ ਦੇਖਿਆ ਜਾਵੇ ਤਾਂ ਪੰਜ ਮਿੰਟ ਵਾਸਤੇ ਵੀ ਬੰਦਾ ਇੱਥੇ ਖੜਾ ਨਹੀਂ ਹੋ ਸਕਦਾ, ਜੋ ਇੱਥੇ ਗੰਦਗੀ ਦੇ ਹਾਲਾਤ ਬਣੇ ਹੋਏ ਨੇ।
Audio Jungle. Audio Jungle.